500 ਰੁਪਈਆ ਦੇ ਹਾਂ।
500 ਰੁਪਿਆ ਦੇ? ਤੁਸੀਂ ਕੀ ਕਰਨੇ ਪੈਸੇ?
ਲੈ ਦੱਸ, ਇੱਕ ਦੋ ਚੀਜ਼ਾਂ ਲਿਆਉਣ ਵਾਲੀਆਂ ਸੀ ਤੇ ਮੈਂ ਕਿਹਾ ਲੈ ਆਉਂਦੀ ਜਾ ਕੇ ਅੱਡੇ ਤੋਂ।
ਕਿਹੜਾ ਸਮਾਨ ਤੁਹਾਡਾ ਮੁੱਕਿਆ ਵਾ?
ਹੁਣ ਜਦੋਂ ਵਰਤਣੇ ਆ ਤਾਂ ਘਰੋਂ ਹੀ ਪੈਸੇ ਲੈਣੇ ਆ, ਮੈਂ ਕਿੱਥੋਂ ਲੈ ਆਵਾਂ ਪੈਸੇ ਹੁਣ?
ਮੰਮੀ, ਘਰ ਤਾਂ ਨਹੀਂ ਹੁਣ ਕੋਈ ਪੈਸਾ, ਜਦੋਂ ਹੋਣਗੇ ਨਾ ਮੈਂ ਆਪੇ ਜਾ ਕੇ ਲੈ ਆਉਂਗਾ।
ਤੁਸੀਂ ਮੈਨੂੰ ਦੱਸੋ, ਰੁੱਖਾਂ ਨਾਲ ਲੱਗੇ ਪੈਸੇ ਤੋੜ ਤੋੜ ਦੇਈ ਜਾਵਾਂ ਇਹਨਾਂ ਨੂੰ ਮੈਂ?
ਸੰਦੀਪ, ਮੈਂ ਤੁਹਾਡਾ ਕਿੰਨਾ ਸਾਥ ਦਿੱਤਾ ਵਾ, ਜੇ ਅੱਜ ਮੈਨੂੰ ਲੋੜ ਪਈ ਤਾਂ ਤੁਸੀਂ ਇਦਾਂ ਕਰਨ ਡਏ ਜੇ।
ਕਾਹਦਾ ਸਾਥ ਦਿੱਤਾ ਮੰਮੀ ਤੁਸੀਂ ਸਾਡਾ?
ਕਿੱਲੇ ਚਾਰ ਹੀ, ਉਹ ਵੀ ਦੋ ਰਹਿ ਗਏ, ਆਹ ਸਾਥ ਤੁਹਾਡਾ।
ਜਦੋਂ ਦੀ ਜੋਤ ਗਈ ਆ, ਸਾਰਾ ਹਿਸਾਬ ਕਿਤਾਬ ਤੇ ਮੇਰੇ ਕੋਲ ਦਲਜੀਤ ਨੇ ਲੈ ਲਿਆ ਸੀ।
ਮੇਰੀ ਗੱਲ ਸੁਣੋ, ਹੁਣ ਮੈਂ ਖਰਚਾ ਕਿੱਥੋਂ ਕਰਾਂ? ਜੇ ਸੰਦੀਪ ਕੋ ਮੰਗੇ ਆ, ਉਹਨੇ ਮੈਨੂੰ ਸੌ ਸੌ ਗੱਲ ਕੀਤੀ ਆ।
ਮੇਰੀ ਗੱਲ ਸੁਣੋ, ਮੈਨੂੰ ਪਤਾ ਲੱਗਾ ਵੀ ਜੋਤ ਦੇ ਘਰ ਮੁੰਡਾ ਹੋਇਆ ਵਾ।
ਉਹ ਡੈਡ ਜੀ, ਦੱਸੋ ਅਸੀਂ ਕੀ ਕਰੀਏ ਫਿਰ?
ਚੱਲ ਆ ਤੇ ਵਧੀਆ ਹੋ ਗਿਆ, ਆਪਣਾ ਘਰ ਬਣਾ ਕੇ ਤੇ ਬੈਠੀ ਆ ਨਾ, ਮਹਾਰਾਜ ਨੇ ਉਹਨੂੰ ਜੀ ਦੇਤਾ ਵਾ।